ਭਾਬੀ ਕਮਲਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਜਿਸ ਦੇ ਵਿੱਚ ਆ ਜਿਹੜਾ ਭਾਬੀ ਕਮਲਕੌਰ ਦੇ ਕਤਲ ਨੂੰ ਸਹੀ ਠਹਿਰਾਇਆ ਜਾ ਰਿਹਾ ਤੇ ਕੁਝ ਵੀਡੀਓਜ਼ ਅਜਹੀਆਂ ਵੀ ਨੇ ਜੋ ਕਿ ਖਿਲਾਫ ਵੀ ਪਾਈਆਂ ਜਾ ਰਹੀਆਂ ਤੇ ਕੁਝ ਹੱਕ ਦੇ ਵਿੱਚ ਪਾਈਆਂ ਜਾ ਰਹੀਆਂ ਨੇ ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਨੈਂਸੀ ਗਰੇਵਾਲ ਦੀ ਤਾਂ ਨੈਂਸੀ ਗਰੇਵਾਲ ਤੋਂ ਵੱਲੋਂ ਵੀਡੀਓ ਪਾ ਕੇ ਉਸਨੇ ਕਾਫੀ ਜਿਹੜੀਆਂ ਕਿ ਅਖਰੀਆਂ-ਖਰੀਆਂ ਸੁਣਾਈਆਂ ਗਈਆਂ ਸੀ ਅਤੇ ਇਸ ਨੂੰ ਲੈ ਕੇ ਅਮਰਤਪਾਲ ਸਿੰਘ ਮਹਿਰੂ ਦੇ ਉੱਤੇ ਵੀ ਕਈ ਵੱਡੇ ਸਵਾਲ ਚੁੱਕੇ ਸੀ ਕਈ ਵੱਡੇ ਗੰਭੀਰ ਜਿਹੜੇ ਕਿ ਇਲਜ਼ਾਮ ਉਹ ਲਗਾਏ ਗਏ ਸੀ ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋਈ ਤਾਂ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜੋ ਨੈਂਸੀ ਗਰੇਵਾਲ ਦੇ ਵੱਲੋਂ ਭਾਬੀ ਕਮਲਕੌਰ ਦਾ ਜੋ ਹੱਕ ਪੂਰਿਆ ਗਿਆ ਤੇ ਅਮਰਤਪਾਲ ਸਿੰਘ ਮਹਿਰੂ ਦੇ ਖਿਲਾਫ ਉਸਨੇ ਜੋ ਸ਼ਬਦ ਬੋਲੇ ਤੋਂ ਲੈ ਕੇ ਇੱਕ ਗੁਰੂਦੀਪ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਨੈਂਸੀ ਗਰੇਵਾਲ ਨੂੰ ਠੋਕਮਾ ਜਵਾਬ ਦੇ ਦਿੱਤਾ ਜੀ ਹਾਂ ਵੀਡੀਓ ਦੇ ਵਿੱਚ ਉਸਨੇ ਦੱਸਿਆ ਕਿ ਜਿਹੜੀ ਕੰਚਨ ਕੁਮਾਰੀ ਦੇ ਜਿਹੜੀ ਕਮਲਕੌਰ ਭਾਬੀ ਆ ਉਸ ਦੇ ਹੱਕ ਦੇ ਵਿਚਾਰੇ ਨੇ ਤਾਂ ਉਸ ਦੇ ਖਿਲਾਫ ਪਹਿਲਾਂ ਵੀ ਕਈ ਸ਼ਿਕਾਇਤਾਂ ਜਿਹੜੀ ਕਿ ਦਿੱਤੀਆਂ ਜਾ ਚੁੱਕੀਆਂ ਸੀ ਪਰ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਗਲਤ ਵੀਡੀਓਜ਼ ਪਾਈਆਂ ਜਾ ਰਹੀ ਨੇ ਸੋਸ਼ਲ ਮੀਡੀਆ ਦੇਖਣਯੋਗ ਨਹੀਂ ਹੈ ਕਿਉਂਕਿ ਇਤਰਾਜਯੋਗ ਜਾਂ ਸ਼ਲੀਲਤਾ ਭਰੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਜਿਸ ਕਰਕੇ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪੂਰੀ ਗੰਦਗੀ ਫੈਲਾਈ ਜਾ ਰਹੀ ਹੈ ਤਾਂ ਗੁਰੂ ਦੀ ਸਿੰਘ ਜੀ ਦਾ ਕਹਿਣਾ ਹੈ ਕਿ ਇਹ ਜਿਹੇ ਲੋਕਾਂ ਦਾ ਜਿਹੜਾ ਕਿ ਅਜਿਹਾ ਹੀ ਹਾਲ ਹੋਣਾ ਚਾਹੀਦਾ ਹੈ ਜਿਹੇ ਲੋਕਾਂ ਦੇ ਉੱਤੇ ਜਿਹੀ ਕਾਰ ਵੀ ਹੋਣੀ ਚਾਹੀਦੀ ਹੈ ਤਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਉਹਨਾਂ ਕੋਲ ਉਹਨਾਂ ਵੱਲੋਂ ਪਰੋਸਿਆ ਜਾ ਰਿਹਾ ਉਸ ਦੇ ਉੱਤੇ ਵਿਸ਼ਰਾਮ ਚਿੰਨ ਲੱਗ ਸਕੇ ਇਸੇ ਨਾਲ ਹੀ ਗੁਰੂਦੀਪ ਸਿੰਘਣੀ ਨੇ ਨੈਨਸੀ ਗਰੇਵਾਲ ਨੂੰ ਖੂਬ ਖੜਕਾਇਆ ਤੇ ਉਸ ਦੇ ਜਿਹੜਾ ਕਿ ਉਸ ਦੇ ਵੱਲੋਂ ਜੋ ਵੀਡੀਓ ਪਾਈ ਗਈ ਉਸ ਦਾ ਠੋਕਮਾ ਜਵਾਬ ਦਿੱਤਾ ਕਿ ਕੁਝ ਕਿਹਾ ਤੁਸੀਂ ਵੀ ਸੁਣੋ ਇਸ ਵੀਡੀਓ ਨੂੰ ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਇਸ ਸਮੇਂ ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਜਿਹੜੀ ਘਟਨਾ ਤੇ ਹਰ ਕਿਸੇ ਬੰਦੇ ਨੇ ਆਪਣੇ ਚੰਗੇ ਮਾੜੇ ਵਿਚਾਰ ਦਿੱਤੇ ਨੇ ਮੈਂ ਉਹਨਾਂ ਲਗੌੜਾਂ ਦੀ ਗੱਲ ਕਰਦੀ ਆ ਜਿਨ੍ਹਾਂ ਨੇ ਆਪਣੇ ਵਿਚਾਰ ਉਹਦੇ ਹੱਕ ਦੇ ਵਿੱਚ ਦਿੱਤੇ ਨੇ ਤੇ ਜਿਨ੍ਹਾਂ ਦੇ ਵਿੱਚ ਨਾਮ ਆਉਂਦਾ ਹੈ ਹਰਜੀਤ ਸੁਦਾ, ਕਲਜੀਤ ਸੂਂਦਾ ਹੋਰ ਵੀ ਕਈ ਗੰਦਮੰਦ ਨੇ ਮੀਕੇ ਵਰਗਿਆਂ ਨੇ ਵੀ ਆ ਕੇ ਉਹਦੀ ਸਪੋਰਟ ਕੀਤੀ ਆ ਕਿ ਬਿਲਕੁਲ ਸਹੀ ਹੋਇਆ ਇਹਨਾਂ ਦੇ ਹੀ ਚਲਦਿਆਂ ਦੇ ਵਿੱਚ ਇੱਕ ਬਿਆਨ ਆਇਆ ਸੋਸ਼ਲ ਮੀਡੀਆ ਤੇ ਉੱਤੇ ਜਿਹਦਾ ਨਾਮ ਹੈ ਨੈਂਸੀ ਗਰੇਵਾਲ ਕਿਉਂਕਿ ਕੰਚਨ ਕੁਮਾਰੀ ਵੀ ਨਾਮ ਬਦਲ ਕੇ ਪੰਜਾਬ ਨੂੰ ਬਦਨਾਮ ਕਰ ਰਹੀ ਸੀ ਇਹ ਵੀ ਇਸੇ ਬਾਹਰਲੇ ਮੁਲਕ ਦੇ ਵਿੱਚ ਸ਼ਰਨ ਲੈ ਕੇ ਬੈਠੀ ਹੋਈ ਤੇ ਨਾਮ ਬਦਲ ਕੇ ਹੀ ਬੈਠੀ ਹੋਈ ਹੈ ਕੁਝ ਸਮਾਂ ਪਹਿਲਾਂ ਇਹਨੇ ਸਾਡੀ ਵੀਡੀਓ ਪਾਈ ਸੀ ਜਿਹਦੇ ਵਿੱਚ ਇਹਨੇ ਪਤਾ ਨਹੀਂ ਕਿੰਨਾ ਕੁ ਬਕਵਾਸ ਕੀਤਾ ਸੀ ਅਸੀਂ ਇਹਨੂੰ ਜਵਾਬ ਦੇਣਾ ਸੀ ਪਰ ਸਾਨੂੰ ਸੰਗਤ ਨੇ ਉਸ ਵੇਲੇ ਮੈਸੇਜ ਕਰ ਕਰ ਕੇ ਇਹ ਗੱਲ ਕਹੀ ਆ ਵੀ ਇਸ ਗੰਦ ਦੇ ਨਾਲ ਤੁਸੀਂ ਆਪਣਾ ਮੂੰਹ ਨਾ ਗੰਦਾ ਕਰਿਓ ਤਾਂ ਅਸੀਂ ਤੈਨੂੰ ਉਸ ਵੇਲੇ ਜਵਾਬ ਨਹੀਂ ਸੀ ਦਿੱਤਾ ਤੇ ਤੂੰ ਪਰ ਤੂੰ ਉਹ ਔਰਤ ਹੈ ਜਿਹੜੀ ਹਰ ਮੁੱਦੇ ਤੇ ਆ ਕੇ ਸਿੰਘਾਂ ਨੂੰ ਟੌਰਚਰ ਕਰਦੀ ਆ ਤੇ ਲੈ ਹੁਣ ਸੁਣ ਜੇ ਇਸ ਗੰਧ ਨੂੰ ਤੂੰ ਪ੍ਰੋਮੋਟ ਕਰਨ ਦੀ ਕੋਸ਼ਿਸ਼ ਕਰਦੀ ਐ ਅਸੀਂ ਉਸ ਗੰਧ ਨੂੰ ਬੰਦ ਕਰਨ ਦੇ ਜਿੰਨਾ ਜ਼ੋਰ ਲਾ ਸਕਿਆ ਸੀ ਉਨਾ ਹੀ ਜ਼ੋਰ ਲਾਵਾਂਗੇ ਸਪੋਰਟ ਕਰਾਂਗੇ ਤੂੰ ਗੱਲ ਕੀਤੀ ਐ ਵੀ ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ ਤੇ ਮੈਂ ਤੈਨੂੰ ਕਹਿਣਾ ਚਾਹੁੰਨੀ ਐ ਵੀ ਜਾ ਕੇ ਇੰਟਰਵਿਊ ਸੁਣ ਐਡਵੋਕੇਟ ਸਿਮਨਜੀਤ ਕੌਰ ਦਾ ਜਿਨ੍ਹਾਂ ਨੇ ਕਿਹਾ ਵੀ ਚਾਈਲਡ ਕਮਿਸ਼ਨ ਦੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਿਕੰਚਨ ਕੁਮਾਰੀ ਦੀ ਕੰਪਲੇਂਟ ਆ ਸੀ ਦਿੱਤੀਆਂ ਤੇ ਪਰ ਕੋਈ ਕਾਰਵਾਈ ਨਹੀਂ ਹੋਈ ਤੇ ਜੇ ਇਹ ਸਭ ਕੁਝ ਪਹਿਲਾਂ ਹੀ ਪ੍ਰਸ਼ਾਸਨ ਕੰਟਰੋਲ ਕਰ ਲੈਂਦਾ ਜੇ ਸਿੰਘਾਂ ਨੂੰ ਨੂਨ ਆਪਣੇ ਹੱਥ ਦੇ ਵਿੱਚ ਲੈਣ ਦੀ ਲੋੜ ਹੀ ਨਹੀਂ ਸੀ ਪੈਣੀ ਤੇਰੇ ਵਰਗਿਆਂ ਨੂੰ ਕਾਨੂੰਨ ਦੀਆਂ ਗੱਲਾਂ ਤਾਂ ਆਉਂਦੀਆਂ ਆ ਕਿਉਂਕਿ ਕਾਨੂੰਨ ਤੁਹਾਡੇ ਵਰਗਿਆਂ ਲਈ ਬਣਿਆ ਹੋਇਆ ਆ ਜਿੰਨਾ ਬਕਵਾਸ ਸੋਸ਼ਲ ਮੀਡੀਆ ਤੇ ਆ ਕੇ ਗੰਦ ਤੁਹਾਡੇ ਵਰਗਿਆਂ ਪਾਉਂਦੀਆਂ ਨੇ ਜੇ ਕਾਨੂੰਨ ਚੰਗਾ ਹੋਵੇ ਤਾਂ ਤੁਹਾਡੀਆਂ ਆਈਡੀਆ ਬੰਦ ਕਰ ਦੇਵੇ ਤੇ ਤੁਹਾਡੀ ਅਕਲ ਟਿਕਾਣੇ ਆ ਜਾਵੇ ਵੀ ਕਿੱਦਾਂ ਦਾ ਕੰਟੈਂਟ ਕਿੱਦਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕਰਨੀ ਚਾਹੀਦੀ ਆ ਤੂੰ ਆਪਣੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਵਿਚਾਰ ਦਿੱਤੇ ਆ ਵੀ ਪਹਿਲਾਂ ਨੂੰ ਐ ਧੋਖੇ ਨਾਲ ਸੱਦ ਲਿਆ ਉਹਨੂੰ ਸਮਝਾ ਦਿੰਦੇ ਜੇ ਕਰ ਦਿੰਦੇ ਉਹ ਕਰ ਦਿੰਦੇ ਔਰਤ ਦੇ ਬਾਹਰ ਕਰ ਦਿੱਤਾ ਇਹ ਯੋਧਿਆ ਹੈ ਕੀ ਹੈ ਇਹ ਉਹ ਆ ਪਹਿਲਾਂ ਨੰਮ ਤੇਰੇ ਵਰਗੀਆਂ ਵਾਸਤੇ ਗੁਰਬਾਣੀ ਨੇ ਜਿਹੜਾ ਫਰਮਾਨ ਕੀਤਾ ਤੈਨੂੰ ਉਸ ਗੱਲ ਦਾ ਗਿਆਨ ਕਰਾਉਣਾ ਚਾਹੁੰਦੀ ਆ ਮਹਾਰਾਜ ਨੇ ਬੜੇ ਸਾਲ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ ਰੰਨਾ ਹੋਈਆਂ ਬੋਧੀਆਂ ਜਿੱਥੇ ਆ ਕੇ ਰੰਨਾ ਸਲਾਹਕਰ ਬਣ ਜਾਂਦੇ ਨਾ ਜਿੱਥੇ ਆ ਕੇ ਰੰਨਾ ਦੀ ਪ੍ਰਧਾਨਤਾ ਹੋ ਜਾਵੇ ਪੁਰਖ ਹੋਏ ਸਹੀ ਆਦ ਇਹੋ ਜਿਹਾਂ ਤੁਹਾਡੇ ਵਰਗੀਆਂ ਨੂੰ ਸਪੋਰਟ ਕਰਨ ਵਾਲੇ ਜਿਹੜੇ ਪੁਰਖ ਹੁੰਦੇ ਆ ਉਹ ਸ਼ਿਕਾਰੀ ਬਣ ਜਾਂਦੇ ਆ ਉਹ ਸ਼ਿਕਾਰ ਖੇੜਣ ਵਾਲੇ ਤੁਹਾਡੇ ਸਪੋਰਟਰ ਆ ਤੇ ਉਸ ਸਾਦੇ ਉੱਤੇ ਆ ਕੇ ਜੋ ਕੁਝ ਵੀ ਤੁਸੀਂ ਖਾਣੇ ਪੀਣੇ ਆ ਨਾ ਤੁਹਾਨੂੰ ਆਦਰ ਪੈ ਚੁੱਕੀ ਹੈ ਹਰਾਮ ਦਾ ਖਾਣ ਦੀ ਕੱਪੜੇ ਲਾ ਕੇ ਗੰਨੀਆਂ ਮੰਦੀਆਂ ਵੀਡੀਓ ਪਾ ਕੇ ਸਿੱਖਾਂ ਦੇ ਖਿਲਾਫ ਵੀਡੀਓ ਪਾ ਕੇ ਤੁਹਾਨੂੰ ਲੱਗਦਾ ਵੀ ਇਹ ਕੰਟੈਂਟ ਵਧੀਆ ਚੱਲਦਾ ਹੈ ਇਹ ਤੁਸੀਂ ਉਹ ਮੁੱਦਾ ਫੜ ਲੈਣੇ ਹੋ ਮਹਾਰਾਜ ਕਹਿੰਦੇ ਸੀਲ ਸੰਜਮ ਸੁਚਪੰਨੀ ਤੁਹਾਡੇ ਵਿੱਚੋਂ ਜਿਹੜਾ ਨਿਗਾ ਸਵਾਇਆ ਨਿਮਰਤਾ ਆ ਸੰਜਮ ਆ ਤੁਹਾਡੀ ਜਿਹੜੀ ਕੰਟਰੋਲ ਕਰਨ ਦੀ ਸ਼ਕਤੀ ਆ ਉਹ ਵੀ ਖਤਮ ਹੋ ਚੁੱਕੀ ਆ ਜੇ ਜਿਹੜੀ ਤੁਹਾਡੇ ਸਰੀਰ ਦੀ ਪਵਿੱਤਰਤਾ ਆ ਉਹ ਵੀ ਖਤਮ ਹੋ ਚੁੱਕੀ ਹੋਵੇ ਵੀ ਦੂਰ ਹੋ ਚੁੱਕੀ ਹੈ ਤੁਹਾਨੂੰ ਨਾ ਸ਼ਰਮ ਹੈ ਨਾ ਤੁਹਾਨੂੰ ਕਿਸੇ ਹੋਰ ਗੱਲ ਦਾ ਪਤਾ ਹੈ ਇਹੀ ਸੀ ਉਹ ਕੁੜੀ ਜਿਹਨੂੰ 1.5 ਲੱਖ ਰੁਪਏ ਆਪਣੇ ਹੱਥੀ ਦੇ ਕੇ ਆਂਦਾ ਤੇਰੇ ਵਰਗੀਆਂ ਨੇ ਤਾਂ ਕਿਸੇ ਦੀ 5 ਰੁਪਏ ਦੀ ਖਰੇ ਮਦਦ ਕੀਤੀ ਹੋਣੀ ਕਦੇ ਨਹੀਂ ਕੀਤੀ ਹੋਣੀ ਜਿਹੜੇ ਨੰਘ ਸਿੰਘਾਂ ਨੇ ਨੀਲੇ ਬਣੇ ਦੀ ਤੂੰ ਗੱਲ ਕਰਦੀਆਂ ਨਾ ਇਹ ਨੀਲਾ ਬਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤਾ ਆ ਤੇ ਸਾਡੇ ਨੰਘ ਸਿੰਘਾਂ ਦੀ ਫੌਜ ਦੇ ਪਹਿਲੇ ਜਥੇਦਾਰ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਹੋਏ ਆ ਜਿਨ੍ਹਾਂ ਦੀ ਇਹ ਸਾਜੀ ਹੋਈ ਨਦਾਲੀ ਫੌਜ ਆ ਜੇ ਇਸ ਫੌਜ ਦੇ ਉੱਤੇ ਤੂੰ ਸੁਭਾਲ ਚੱਕਣ ਨਹੀਂ ਆ ਉਕੇ ਨੀ ਨਵੇਂ ਨੰਘ ਸਿੰਘ ਅਨਪੜ ਹੁੰਦੇ ਆ ਕਰੀ ਸਕੂਲ ਨਹੀਂ ਜਾਂਦੇ ਇਹਨਾਂ ਨੂੰ ਕੀ ਪਤਾ ਕਿਸੇ ਗੱਲ ਦਾ ਤੇ ਮੈਂ ਤੇਰੇ ਵਰਗੀ ਮੂਰਖ ਲੇਡੀ ਨੂੰ ਦੱਸਣਾ ਚਾਹ ਨਹੀਂ ਜਿੱਥੇ ਚਾਵੇਂ ਜਿਵੇਂ ਚਾਵੇਂ ਬੈਠ ਕੇ ਡਿਬੇਟ ਕਰਨੀ ਤੇਰੇ ਨਾਲੋਂ ਹਜ਼ਾਰ ਗੁਣਾ ਵੱਧ ਪੜ੍ਹੇ ਲਿਖੇ ਨੰਘ ਸਿੰਘਾਂ ਦੇ ਡੇਰਿਆਂ ਵਿੱਚ ਰਹਿੰਦੇ ਆ ਦਸਮਣੀ ਬਾਣੀ ਦੀ ਸੰਤਿਆ ਆਦਿ ਮਹਾਰਾਜ ਦੀ ਬਾਣੀ ਦੀ ਸੰਤਿਆ ਸ਼ਸਤਰਵਾਜੀ ਘੋੜ ਸਵਾਰੀ ਹਰ ਇੱਕ ਦੇ ਵਿੱਚ ਤੇਰੇ ਵਰਗੀ ਤੋਂ ਅੱਗੇ ਨਿਕਲਣਗੇ ਤੇਰੇ ਵਰਗੀ ਪੜ੍ਹੀ ਲਿਖੀ ਨੇ ਕੀ ਕਰ ਦਿੱਤਾ ਤੁਹਾਡੇ ਵਰਗੀਆਂ ਪੜ੍ਹੀਆਂ ਲਿਖਿਆ ਨੇ ਆਜ਼ਾਦੀ ਨੂੰ ਨਾਮ ਦੇਤਾ ਵੀ ਛੋਟੇ ਕੱਪੜੇ ਪਾਉਣਾ ਤੁਹਾਡੀ ਫ੍ਰੀडम ਆ ਆਜ਼ਾਦੀ ਆ ਅਗੰਧਬੰਦ ਖਾਣਾ ਆਜ਼ਾਦੀ ਆ ਤੁਹਾਡੀ ਨਜ਼ਰ ਦੇ ਵਿੱਚ ਇਹਨੂੰ ਆਜ਼ਾਦੀ ਕਹਿੰਦੇ ਪੜ੍ਹੇ ਲਿਖੇ ਦੀ ਨਜ਼ਰ ਦੇ ਵਿੱਚ ਤੁਸੀਂ ਪੜ੍ਹਿਆ ਲਿਖਿਆ ਹੋ ਕੇ ਇੰਨੀਆਂ ਮੂਰਖ ਮੰਦਬੁੱਧੀ ਹੋ ਗੀਆਂ ਤੁਹਾਡੇ ਨਾਲੋਂ ਤਾਂ ਅਨਪੜ ਸਾਰੇ ਚੰਗਿਆ ਘਟੋ ਘਟੇ ਇਹਨਾਂ ਨੂੰ ਇਹ ਤੇ ਪਤਾਇਆ ਕਿ ਜਿਹੜਾ ਕਮੋਣ ਆ ਆ ਉਹ ਕਿਸ ਤਰ੍ਹਾਂ ਕਮਾਈ ਕਰਨੀ ਆ ਤੇ ਜਦੋਂ ਪੜ੍ਹੇ ਲਿਖੇ ਦੀ ਗੱਲ ਕਰਦੀਆਂ ਨਾ ਵੀ ਅਨਪੜ ਹੁੰਦੇ ਆ ਬੈਠੀ ਫਿਰ ਆ ਕੇ ਕਦੀ ਸਿੰਘਾਂ ਦੇ ਨਾਲ ਡਿਬੇਟ ਦੇ ਵਿੱਚ ਤੈਨੂੰ ਦੱਸਣ ਕਿ ਵੀ ਪੜ੍ਹਿਆ ਲਿਖਿਆ ਕੌਣ ਹੈ ਤੇ ਅਨਪੜ ਕੌਣ ਹੁੰਦਾ ਤੇ ਤੈਨੂੰ ਦੱਸਣਾ ਚਾਹੁੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੁਨੀਆ ਦੀ ਸਮਾ ਦੇਖਣ ਵਾਲੀ ਸਭ ਤੋਂ ਪਹਿਲੀ ਘੜੀ ਬਣਾਉਣ ਵਾਲਾ ਵੀ ਨੰਘ ਸਿੰਘ ਸੀ ਲੈਣਾ ਸਿੰਘ ਮਜੀਠੀਆ ਜੇ ਇਸ ਵੇਲੇ ਅੰਗਰੇਜ਼ਾਂ ਦੀਆਂ ਜਿੱਥੇ ਜਿਹੜੇ ਮੋਲਕਾਂ ਵਿੱਚ ਜਾ ਕੇ ਜਿਨ੍ਹਾਂ ਦੇ ਤਲਵੇ ਚਟਦੀਆਂ ਫਿਰਦੀਆਂ ਨਾ ਉਹਨਾਂ ਅੰਗਰੇਜ਼ਾਂ ਦੇ ਵੇਲੇ ਦੇ ਵਿੱਚ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਧੋਪਾਂ ਦੀਆਂ ਜਦੋਂ ਬੈਰਲਾ ਗਰਮ ਹੋ ਜਾਂਦੀ ਸੀ ਨਾ ਇਹ ਨੰਘ ਸਿੰਘ ਫੌਜਾਂ ਦੇ ਉਹ ਵਿਗਿਆਨੀ ਦਾ ਨਾਮ ਦੱਸ ਰਹੀ ਤੈਨੂੰ ਲੈਣਾ ਸਿੰਘ ਮਜੀਠੀਆ ਦਾ ਜਿਨੇ ਉਹ ਤੋਪਾਂ ਬਣਾਈਆਂ ਸੀ ਡਿਸਪੋਜ਼ੇਬਲ ਤੋਪਾਂ ਬਣਾਈਆਂ ਸੀਗੀਆਂ ਉਹਨੇ ਇਹੋ ਜੀਆਂ ਤੋਪਾਂ ਬਣਾਈਆਂ ਜਿਨ੍ਹਾਂ ਦੀ ਬੈਰਲ ਨਹੀਂ ਸੀ ਗਰਮ ਹੁੰਦੀ ਸਟੇਜ ਦੀ ਬੈਰਲ ਪਾ ਦਿੱਤੀ ਅੱਜ ਵੀ ਪੜੇ ਲਿਖੇ ਨੌਜਵਾਨਾ ਜਿਹੜੇ ਇੰਨੀ ਦੇਸ਼ ਦੀ ਤਰੱਕੀ ਕਰ ਰਹੇ ਆ ਇਹ ਦੂਜੀ ਗੱਲ ਤੂੰ ਕਹਿੰਨੀ ਐ ਵੀ ਉਹਦਾ ਰੇਪ ਹੋਇਆ ਤੂੰ ਕੋਲ ਬੈਠੀ ਸੀ ਜਿਹੜਾ ਉਹਦਾ ਰੇਪ ਹੋ ਗਿਆ ਜਿਹੜਾ ਬੰਦਾ ਰੇਪ ਹੋਣ ਵਾਲਿਆਂ ਦੀ ਮਦਦ ਕਰਦਾ ਉਹਨਾਂ ਨੂੰ ਸਾਫ਼ ਦਵਾਰਿਆ ਉਹ ਬੰਦਾ ਇਹੋ ਜਿਹੇ ਦਾ ਰੇਪ ਕਰੂਗਾ ਰੇਪ ਵੀ ਤੁਹਾਡੇ ਵਰਗਿਆਂ ਦਾ ਵੀ ਰੇਪ ਹੁੰਦਾ ਆ ਕੋਈ ਜਿਹੜੀਆਂ ਆਪਣੇ ਸਰੀਰ ਦੀ ਨਮਾਈ ਸ਼ਾਮਪ ਕਰਦੀਆਂ ਇਹ ਛੋਟੇ ਛੋਟੇ ਪੈਸਿਆਂ ਤੇ ਜਾ ਕੇ ਪਤਾ ਨਹੀਂ ਕਿੱਥੇ ਜਾ ਜਾ ਕੇ ਮੂੰਹ ਮਾਰਦੀਆਂ ਤੁਹਾਡੇ ਵਰਗਿਆਂ ਦਾ ਵੀ ਖਾਲਸਾ ਰੇਪ ਕਰਦਾ ਖਾਲਸੇ ਦਾ ਕਰਦਾਰ ਹੁਣ ਇੰਨਾ ਗਿਰ ਚੁੱਕਾ ਆ ਤੂੰ ਯੋਧਿਆਂ ਦੀ ਗੱਲ ਕਰਦੀਆਂ ਤੂੰ ਬੜੀ ਵੱਡੀ ਯੋਧੀਆਂ ਨਾ ਇੱਥੇ ਬੈਠ ਕੇ ਬਕਵਾਸ ਕਰਨ ਬਸ ਲੱਗ ਗਈ ਚੌਕ ਕੇ ਫੋਨ ਦੇ ਮੂੰਹ ਐਡਾ ਬਾੜ ਕੇ ਨਾ ਤੇਰਾ ਪਤਾ ਲੱਗਦਾ ਤੂੰ ਬੰਦਾ ਕਿ ਤੂੰ ਜਨਾਨੀ ਆ ਤੂੰ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲਾ ਕਰਦੀ ਫਿਰਦੀ ਐ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਕਿ ਤੁਹਾਡੇ ਵਰਗੀਆਂ ਗੰਦੀਆਂ ਨੂੰ ਨੱਥ ਪਾਈ ਜਾਵੇ ਤੁਹਾਡੇ ਵਰਗੀਆਂ ਦੇ ਪੇਜ ਚੈਨਲ ਬੰਦ ਕੀਤੇ ਜਾਣ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਸਹੀ ਬਣ ਸਕੇ ਤੂੰ ਕਹਿੰਨੀ ਆ ਕਿ ਵੀ ਐ ਹੋ ਗਿਆ ਯੋਧਿਆਂ ਯੋਧਿਆਂ ਨੇ ਐ ਨਹੀਂ ਕਰਦੇ ਉਹ ਨਹੀਂ ਕਰਦੇ ਯੋਧੇ ਵਾਕੀ ਵਿੱਚ ਜਦੋਂ ਸਮਾਂ ਆ ਜਾਏ ਜਦੋਂ ਕਿਤੇ ਲੋੜ ਪੈ ਜਾਣਾ ਯੋਧੇ ਫਿਰ ਇਸ ਦੇ ਹਿਸਾਬ ਦੇ ਨਾਲ ਹੀ ਸੌਦਾ ਲਾਉਂਦੇ ਆ ਜਿਸ ਸਮੇਂ ਦੀ ਮੰਗ ਆ ਕਿ ਜਿੱਥੇ ਜਿੱਥੇ ਅੱਜ ਵੀ ਪੰਜਾਬ ਦੇ ਵਿੱਚ ਜਿੱਥੇ ਕਿਤੇ ਮਰਜ਼ੀ ਜਾ ਕੇ ਦੇਖ ਲਈ ਜਿਹੜੇ ਫੈਸਲੇ ਸਰਕਾਰਾਂ ਤੋਂ ਨਹੀਂ ਨਹੀਂ ਹੁੰਦੇ ਉਹ ਨੰਘ ਸਿੰਘ ਫੌਜਾਂ ਕਰਾਨੀਆਂ ਪਤਾ ਨਹੀਂ ਕਿੰਨੀਆਂ ਕਿ ਢੀਆਂ ਦੇ ਘਰ ਵਸਾਏ ਆ ਪਤਾ ਨਹੀਂ ਕਿੰਨੇ ਕ ਗਰੀਬਾਂ ਦੇ ਘਰ ਅਜ ਨੰਘ ਸਿੰਘਾਂ ਤੋਂ ਚੱਲਦੇ ਆ ਤੇਰੇ ਵਰਗੀ ਪੜ੍ਹੀ ਲਿਖੀ ਤੋਂ ਤੇਰੇ ਵਰਗੀ ਪੜ੍ਹੀ ਲਿਖੀ ਤੋਂ ਚਾਰ ਪ੍ਰੋਹਣੇ ਘਰ ਆਇਆ ਨੂੰ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ ਤੇਰੇ ਵਰਗੀ ਤੋਂ ਤੇਰੇ ਵਰਗੀ ਤੋਂ ਚਾਰ ਰੋਟੀਆਂ ਨਹੀਂ ਪਕਣੀਆਂ ਤੇ ਨੰਘ ਸਿੰਘਾਂ ਦੇ ਡੇਰਿਆਂ ਵਿੱਚ ਜਾ ਕੇ ਦੇਖੀ 24 ਘੰਟੇ ਲੰਗਰ ਪ੍ਰਸ਼ਾਦੇ ਚੱਲਦੇ ਆ ਜਿਹੜੇ ਬਾਦਾਮ ਤੇਰੇ ਵਰਗੀਆਂ ਅਲਮਾਰੀਆਂ ਵਿੱਚ ਜਿੰਦੇ ਲਾਲਾ ਕੇ ਰੱਖਦੀਆਂ ਨਾ ਬਾਦਾਮ ਹੋ ਗਏ ਜੋ ਵੀ ਕਿਸਮਾਂ ਦੀ ਹੋ ਗਈਆਂ ਸਾਰੀਆਂ ਚੀਜ਼ਾਂ ਇਹੋ ਜਿਹੇ ਰਗੜੇ ਲਾ ਕੇ ਨਿਸ਼ਕਾਮ ਚਲਾਉਂਦੇ ਜਿਹੜਾ ਮਰਜੀ ਤੇਰੇ ਵਰਗੀ ਵੀ ਆ ਕੇ ਛਾਕ ਲਵੇ ਕਹਿੰਦੀ ਕਿਸੇ ਨੂੰ ਬੂਹੇ ਤੋਂ ਖਾਲੀ ਨਹੀਂ ਮੋੜਦੇ ਇਹ ਖਾਲਸੇ ਰਾਜੇ ਮਹਾਰਾਜੇ ਗੁਰਗੋਸੇ ਪਾਸ਼ਾ ਮਹਾਰਾਜ ਦੀ ਫੌਜ ਰੱਜੀ ਪੁੱਜੀ ਫੌਜ ਆ ਤੇਰੇ ਵਾਂਗੂੰ ਮੰਗਤੀ ਫੌਜ ਨਹੀਂ ਹੈਗੀ ਨਾ ਤੇਰੇ ਵਰਗੀਆਂ ਤੇਰੀ ਪਹਿਲੀ ਵਾਰ ਤੇਰੇ ਮੂੰਚੋਂ ਇਹ ਸ਼ਬਦ ਜੱਚਦੇ ਹੀ ਨਹੀਂ ਤੂੰ ਨੀਲੇ ਬਣੇ ਦੀ ਗੱਲ ਕਰੇ ਕਮਰ ਕਸਰੀ ਦੀ ਗੱਲ ਕਰੇ ਜਿਹੜੇ ਤੂੰ ਕਹਿੰਦੀ ਨਾ ਬੈਲਟ ਆ ਉਹ ਬੈਲਟ ਨਹੀਂ ਉਹ ਕਮਰ ਕਸਾਉ ਖਾਲਸੇ ਦਾ ਸ਼ਸਤਰ ਆ ਉਹ ਖਾਲਸੇ ਦੀ ਸੇਫਟੀ ਬੈਲਟ ਆ ਸੋ ਜਿੰਨਾ ਵੀ ਤੂੰ ਬਕਵਾਸ ਕੀਤਾ ਆ ਤੈਨੂੰ ਮੈਂ ਜਵਾਬ ਦੇ ਦਿੱਤਾ ਆ ਤੇ ਹੁਣ ਤੇਰੇ ਵਰਗੇ ਨੇ ਫੇਰ ਜਦ ਵਾਧੂ ਭੌਂਕਣ ਆਇਆ ਤੇ ਅਸੀਂ ਹੁਣ ਬਾਰ ਬਾਰ ਤੇਰੇ ਨਾਲ ਮੱਥਾ ਤੇ ਨਹੀਂ ਲਾਉਣਾ ਤੇ ਜੇ ਤੂੰ ਕੋਈ ਕੋਈ ਵੀ ਹੁਣ ਇਸ ਵੀਡੀਓ ਵਿੱਚ ਆ ਕੇ ਨੰਘ ਸਿੰਘਾਂ ਦੇ ਬਾਣੀ ਬਾਰੇ ਬੋਲਦੀਆਂ ਤੇ ਮੈਂ ਨੰਘ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦੀਆਂ ਕਿ ਸਾਈਬਰ ਕ੍ਰਾਈਮ ਦੇ ਵਿੱਚ ਇਹਦੀ ਰਿਪੋਰਟ ਕੀਤੀ ਜਾਵੇ ਇਹ ਖਾਲਸੇ ਦੇ ਬਾਣੀ ਦੇ ਖਿਲਾਫ ਖਾਲਸੇ ਦੀ ਸਿੱਖੀ ਦੇ ਸ਼ਾਨ ਦੇ ਖਿਲਾਫ ਜਿਹੜਾ ਵੀ ਬਕਵਾਸ ਕਰਦੀ ਤੇਰੀ ਵੀ ਬਾਣੀ ਮੋਟੀ ਮੱਤ ਟਕਾਣੀ ਆ